ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਆਖਰੀ ਪਿੰਡ ਦੇ ਵਿੱਚ ਆ, ਤੇ ਆਖਰੀ ਪਿੰਡ ਆ ਜਿਹੜਾ ਮਿੱਤਰੋ ਮੇਰੀ ਗੋਤ ਦੇ ਨਾਮ ਤੇ ਪੈਂਦਾ ਵਾ, ਗਿੱਲ ਪਿੰਡ ਦੇ ਵਿੱਚ ਗਿੱਲ ਪਹੁੰਚਿਆ ਹੋਇਆ ਵਾ ਵੀਡੀਓ ਲਈ। ਪਹਿਲਣ ਝੋਟੀ ਵਿਖਾਉਣੀ ਆ ਤੇ ਭਾਅ ਵੀ ਇਹਦਾ ਬਿਲਕੁਲ ਵਾਜਬ ਆ ਮਿੱਤਰੋ, ਵੀ ਕਹਿਣ ਤੋਂ ਭਾਵ ਆ ਵੀ ਜਿੰਨੇ ਦੀਆਂ ਦੋ ਬੱਕਰੀਆਂ ਆਉਂਦੀਆਂ ਓਨਾ ਕੁ ਮੁੱਲ ਹੋਊਗਾ ਇਹਦਾ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈ ਦਿੰਦਾ ਤੁਹਾਨੂੰ ਮਿੱਤਰੋ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਆ?
ਹਾਂਜੀ, ਵਧੀਆ ਜੀ।
ਸੇਤਾ ਘਰ ਜੀ?
ਵਧੀਆ ਜੀ।
ਠੀਕ ਆ ਵੱਡੇ ਬਾਈ, ਫਿਰ ਝੋਟੀ ਵੇਚਣੀ ਆ ਹੈ?
ਹਾਂਜੀ।
ਪਹਿਲਣੀ ਆ ਵੀਰੇ?
ਪਹਿਲਣ ਆ ਜੀ।
ਠੀਕ ਆ, ਕਿੰਨੇ ਦਿਨ ਲੈਂਦੀ ਆ ਵੀਰੇ?
ਇਹ ਲੈਂਦੀ ਹੈ ਜੀ, ਜਾਣੀ ਕਿ ਹਫ਼ਤਾ ਕੁ ਲਊਗੀ ਹੁਣ।
ਹਫਤਾ ਕੁ ਲੈ ਜੂਗੀ ਹਜੇ?
ਹਾਂਜੀ।
ਤੇ ਫਿਰ ਤਾਂ ਦੁੱਧ ਤਾਂ ਦੇ ਦੂਗੀ ਅੱਠ ਨੌਂ ਕਿਲੋ ਯਾਰ।
ਦੇ ਦੂਗੀ ਜੀ, ਦੇ ਦੂਗੀ।
ਹੈ ਹਨਾ? ਤੇ ਫਿਰ ਐ ਕਹ ਮੈਂ ਕਹਿ ਬੈਠਾ ਵੀ ਦੋ ਬੱਕਰੀਆਂ ਦੇ ਮੁੱਲ ਦੀ, ਫਿਰ ਹੁਣ ਮੁੱਲ ਦੱਸ ਜਾਂਦਾ ਸੱਜਣਾ ਕੀ ਆ?
ਮੁੱਲ ਇਹਦਾ ਸੱਠ ਹਜ਼ਾਰ ਰੁਪਈਏ ਜੀ।
ਸੱਠ ਹਜ਼ਾਰ ਰੁਪਈਆ। ਵੀ ਇਹ ਚੰਗੀ ਬੱਕਰੀ ਲਈਏ ਤਾਂ ਤੀਹ ਕੁ ਹਜ਼ਾਰ ਦੀ ਤਾਂ ਮਿਲਦੀ ਆ ਹਨਾ, ਪੱਚੀ ਤੀਹ ਦੀ ਕਿ ਨਹੀਂ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਫਿਰ ਯਾਰ ਐ ਆ ਵੀ ਇੰਨੇ ਦੀ ਮਾੜੀ ਵੀ ਕੋਈ ਨਹੀਂ ਯਾਰ, ਸੱਜਰ ਝੋਟੀ ਆ, ਤੋਕੜਾਂ ਵਾਲਾ ਭਾਅ ਆ ਹਨਾ, ਸਿੰਗ ਸੁੰਗ ਵੀ ਚੰਗਾ ਹਨਾ ਬਾਈ?
ਹਾਂ ਬਾਈ, ਸਾਰੇ ਪਾਸਿਓਂ ਹੀ ਚੰਗੀ ਆ, ਇੱਕ ਹਿਸਾਬ ਦਾ ਤੋਕੜਾਂ ਵਾਲਾ ਭਾਈ ਹੈ ਜੀ।
ਤੋਕੜਾਂ ਵਾਲਾ ਭਾਈ ਆ, ਫਿਰ ਮਾਣ ਤਾਣ ਤਾਂ ਕਰ ਦੇਂਗਾ, ਸੱਠ ਤਾਂ ਤੂੰ ਲੈਂਦਾ ਨਹੀਂ।
ਹਾਂਜੀ। ਨਹੀਂ, ਮਾਣ ਤਾਣ ਹੋ ਜਾਊਗਾ ਜੀ।
ਕਿੰਨਾ ਕੁ ਕਰ ਦੇਂਗਾ? ਐ ਕਹਦੇ ਰੱਸਾ ਫੜਾਉਣ ਵਾਲੀ ਯਾਰ, ਕਾਟੇ ਵਾਟੇ ਕਰਦੇ ਜਮਾਂ।
ਜਦੋਂ ਆ ਗਿਆ ਕੋਈ ਜੀ, ਮਾਣ ਤਾਣ ਕਰਦਾ।
ਨਹੀਂ ਐ ਨਹੀਂ ਹੁਣ ਕਾ, ਹੁਣ ਮੈਂ ਆਇਆ ਹੀ ਆ, ਹੁਣ ਹੁਣ ਕਿਹਨੂੰ ਡੀਕਣਾ, ਹੁਣ ਤੋਂ ਹੀ ਸੱਦਣਾ।
ਤੇਰਾ ਮਾਣ ਤਾਣ ਕਰ ਦਿਆਂਗੇ ਕੋਈ ਹਜ਼ਾਰ ਦੋ ਹਜ਼ਾਰ ਦਾ।
ਪਚਵੰਜਾ ਨੂੰ ਫੜਾ ਦੇਂਗਾ ਰੱਸਾ?
ਨਹੀਂ ਯਾਰ,
ਇੰਨੇ ਕੁ ਦੇ ਦੇ ਯਾਰ ਕਰਕੇ ਮਗਲਾ ਨੇ ਸਾਂਭਣੀ ਕਰਨੀ ਆ। ਹੈ
ਸਾਂਭੀ ਤਾਂ ਅਸੀਂ ਵੀ ਜਾਂਦੇ ਆ ਜੀ ਹੁਣ।
ਸਾਂਭੀ ਦਾ ਜਾਂਦੇ, ਚੱਲ ਅਗਲੇ ਨੇ ਪੱਠੇ ਪਾ ਕੇ ਦੁੱਧ ਪੀ ਲੂਗਾ, ਕੋਈ ਯਾਦ ਹੀ ਕਰੂਗਾ ਵੀ ਲੱਖੇ ਉਹ ਲਿਆਂਦੀ ਸੀ।
ਹਾਂਜੀ।
ਹੈ ਠੀਕ ਆ, ਤੋਰੀ ਮਾਈ ਕੱਢ ਕੇ ਵਿਖਾ ਦੇ ਬਾਹਰ।
ਕਰਦਾ ਮਾਣ ਤਾਣ, ਕੋਈ ਗੱਲ ਨਹੀਂ।
ਲੈ ਵੀ ਮਿੱਤਰੋ, ਪਹਿਲਣ ਝੋਟੀ ਆ ਤੇ ਦੁੱਧ ਅੱਠ ਨੌਂ ਕਿਲੋ ਦੇ ਜਾਣਾ, ਕਿਉਂਕਿ ਚਮੜੀ ਦੀ ਕਾਗਜ਼ੀ ਜਮਾ। ਤੇ ਬਾਈ ਫਿਰ ਇੰਨੇ ਤੇ ਆਉਂਦਾ ਕੁਛ ਨਹੀਂ, ਤੁਸੀਂ ਆਪ ਸਿਆਣੇ ਆ ਵੀ ਮੈਂ ਦਾ ਮੁੱਲ ਮੰਨ ਲਾ ਭਾਅ ਆ ਕਿਹੜਾ ਇਹਦਾ ਕਰਮ ਵਾਲੀ ਦਾ, ਤੁਸੀਂ ਆਪ ਹੀ ਸਿਆਣੇ ਆ ਵੀ ਸੱਤ ਪਚਵੰਜਾ ਛਪੰਜਾ ਹਜ਼ਾਰ ਦੇ ਵਿੱਚ ਸੱਠ ਦੇ ਵਿੱਚੋਂ ਦੋ ਛੱਡਤਾ ਜਾਂ ਤਿੰਨ ਛੱਡਤਾ, ਜਿੰਨਾ ਵੀ ਛੱਡਤਾ ਤੁਹਾਡੇ ਲਈ ਲਾਹੇ ਦਾ ਹੀ ਆ, ਝੋਟੀ ਟਿਕਾਣੇ ਦੀ ਆ। ਜਿਹੜੇ ਭਰਾ ਪਹਾੜੀ ਆ ਉਹਨਾਂ ਦੇ ਫੁੱਲ ਕੰਮ ਦੀ ਆ ਪੂਰੀ। ਤੇ ਜੇ ਬਾਈ ਵੱਡੀ ਗੱਲ ਇਹਦੇ ਵਿੱਚ ਇਹ ਆ ਵੀ ਕਿਸੇ ਪਾਸਿਓਂ ਖੁੰਝੀ ਨਹੀਂ, ਲੇਵਾ ਚੰਗਾ ਵਾ, ਸੋਹਣਾ ਲੇਵਾ ਤਿਆਰ ਕੀਤਾ ਹੋਇਆ ਜਿੰਨਾ ਹੈਗਾ ਵੀ ਸਾਫ ਸੁਥਰੀ ਝੋਟੀ ਆ ਬਾਈ ਮਿੱਤਰੋ, ਕੋਈ ਮਾੜਾ ਨਹੀਂਗਾ ਸੌਦਾ। ਤੁਹਾਨੂੰ ਗੱਲਬਾਤ ਲਈ ਨੰਬਰ ਲੈ ਲੈਣੇ ਵੀਰੇ, ਨੰਬਰ ਦਈ ਕਰਾਂ ਦੇ।
ਅਠਾਨਵੇਂ ਇਕਵੰਜਾ ਅਠਵੰਜਾ ਅੱਠ ਚੌਵੀ ਅਠਵੰਜਾ ਅੱਠ ਚੌਵੀ।
ਅਠਾਨਵੇਂ ਇਕਵੰਜਾ ਕਿੰਨਾ? ਅਠਵੰਜਾ ਅੱਠ ਚੌਵੀ।
ਹਾਂਜੀ।
ਅਠਾਨਵੇਂ ਇਕਵੰਜਾ ਅਠਵੰਜਾ ਅੱਠ ਚੌਵੀ ਤੇ ਗਿੱਲ ਪਿੰਡ ਆ, ਜ਼ਿਲ੍ਹਾ ਮਿੱਤਰੋ ਫਿਰੋਜ਼ਪੁਰ ਆ।
ਅਠਵੰਜਾ ਅੱਠ ਚੌਵੀ।
ਸ਼ੁਕਰੀਆ, ਜਿਉਂਦੇ ਰਹੋ, ਬਹੁਤ ਸਾਰਾ ਧੰਨਵਾਦ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ ਤੇ ਪਸ਼ੂਆਂ ਦੀਆਂ, ਗਾਵਾਂ ਦੀਆਂ, ਮੱਝਾਂ ਦੀਆਂ, ਗੱਡੀਆਂ ਦੀਆਂ, ਕਬੂਤਰਾਂ ਦੀਆਂ ਸਾਰੀਆਂ ਵੀਡੀਓ ਪਾਵਾਂਗੇ। ਧੰਨਵਾਦ।